ਉਹ ਵੀ ਲੇਬਰ ਵਾਲਿਆਂ ਦਾ ਵੀ ਬੁਰਾ ਹਾਲ ਹੀ ਆ, ਕੋਈ ਹਾਲ ਨਹੀਂ ਵੀ ਉਹਨਾਂ ਦਾ। ਪੰਦਰਾਂ ਹਜ਼ਾਰ ਰੁਪਈਆ ਪਾਏ ਨੂੰ ਇੱਕ ਮਹੀਨਾ ਹੋਣ ਵਾਲਾ, ਪੱਚੀ ਕੁ ਦਿਨ ਹੋ ਗਏ। ਨਾ ਫੋਨ ਚੱਕਦਾ ਨਾ ਵਾਸਤਾ, ਕਦੇ ਫੋਨ ਚੱਕ ਕੇ ਕਹਿੰਦਾ ਅੱਜ ਆਊਂ, ਕੱਲ੍ਹ ਨੂੰ, ਪਰ ਲੋ ਜੀ ਪੁਟਿੰਗ ਦੀ ਗੰਨਾ ਗੰਨਾ ਪੁਟਿੰਗ ਕਰਦੇ ਆ, ਪੱਟਦੇ। ਧੁੱਪ ਨਿਕਲੀ ਸੀਗੀ, ਹੁਣ ਕੀ ਨਿਕਲੀ, ਲਾਈਟ ਨਹੀਂ ਸੀ ਯਾਰ, ਪਹਿਲਾਂ ਪਾਣੀ ਪਾਉਣਾ ਸੀ ਇਹਨਾਂ ਨੂੰ। So hello guys, welcome back to my new vlog. ਸਵੇਰ ਦੇ ਵੱਜ ਗਏ ਨੇ ਤਕਰੀਬਨ ਦਸ। ਮੌਸਮ ਪੂਰਾ ਧੁੰਦਾ ਧਾਨ ਹੋਇਆ ਪਿਆ। ਇਹ ਵੀ ਵਧੀਆ ਚੀਜ਼ ਆ ਧੁੰਦ ਪੈਂਦੀ ਜਿਹੜੀ। ਪੰਜਾਬ ਦਾ ਮੌਸਮ ਪੂਰਾ ਤਕੜਾ ਹੋਇਆ ਪਿਆ ਹੁਣ, ਕਿਉਂਕਿ ਰੱਬ ਵੀ ਠੰਡਾ 'ਚ ਪੰਜਾਬ ਛੁੱਟੀ ਕੱਟਣ ਆਉਂਦਾ। ਨਾ ਕੋਈ ਬਰਫ਼ ਨਾ ਬਾਹਰ, ਬਰਫ਼ ਤੋਂ ਵੱਧ ਠੰਡ ਦੀ ਫੀਲਿੰਗ ਆਉਂਦੀ ਹੈ। ਬਾਕੀ ਚੱਲਦੇ ਆ ਬਾਹਰ, ਕੰਮ ਕਾਰ ਦੇਖਦੇ ਆ ਕੀ ਕਰਦੇ ਆ। ਲੋ ਜੀ ਪੁਟਿੰਗ ਦੀ ਗੰਨਾ ਗੰਨਾ ਪੁਟਿੰਗ ਕਰਦੇ ਆ, ਪੱਟਦੇ ਆ। ਆਲੂ ਸੰਧੂ ਜੋਧਾ ਫਾਰਮ ਵਾਲੇ ਦੇ ਬਰਾਬਰ ਦੇ ਲਾਏ ਹੋਏ, ਆਰਗੈਨਿਕ ਆਲੂ, ਦੇਸੀ ਬੀਜ ਆ ਗੰਨੇ ਦਾ। ਦੇਖੋ ਇੱਥੋਂ ਵੱਢ ਲੈਂਦੇ ਆਹੀ ਵੱਢ ਲੈਂਦੇ, ਛੋਟੀ ਪੂਰੀ ਆ ਇਹ। ਲੈ ਵੀ ਤੇਰਾ ਪੈਦਲ ਸੈਰ ਕਰਕੇ ਆਉਣੇ ਆ ਹੁਣ ਇੱਧਰ ਨੂੰ, ਖੇਤ ਕੰਨੀ ਗੇੜਾ ਮਾਰ ਕੇ ਆਉਣੇ ਆ। ਕਣਕ ਕਣਕ ਦੇਖ ਕੇ ਆਉਣੇ, ਜਮੀ ਨੂੰ ਵਾਢਾ ਪਾਇਆ ਸੀ ਉਹ ਦੇਖ ਕੇ ਆਉਣੇ, ਫੁੱਟੀ ਆ ਦੁਬਾਰਾ। ਚੱਲਦੇ ਆ ਫਿਰ, ਦਿਖਾਉਣੇ ਆ। ਜਮੀ ਤਾਂ ਖਾਸੀ ਹੋ ਗਈ, ਇੱਕ ਉੱਧਰ ਵੀ ਸੀ, ਉਹਨੂੰ ਦੇਖ ਕੇ ਆਏ ਆ। ਕਣਕ ਦਾ ਫਟਾਰਾ ਵਾਲਾ ਪੋਲ ਚ ਆ ਨਾ, ਪੋਲ ਚ ਰਹੀ ਸੀ, ਐ ਫੁੱਲ ਫਟਾਰਾ ਇਹਦਾ। ਆ ਟੂਟੀ ਯਾਰ ਇੱਥੋਂ ਲੀਕ ਆ, ਪੰਜਾਹ ਵਾਰੀ ਕਹਿ ਤਾ ਉਹਨਾਂ ਨੂੰ, ਨਾ ਸਮਾਰ ਕੇ ਜਾਂਦੇ ਨੇ ਨਾ ਵਾਸਤੇ। ਆ ਹਰਵੀਰ ਬੀਜ ਕੇ ਗਿਆ ਸੀ ਆ ਕਣਕ, ਡੇਢ ਕੁ ਵਿੱਘਾ ਥਾਂ। ਬਾਕੀ ਚੱਲਦੇ ਆ ਉਹ ਸਾਹਮਣਾ। ਲੈ ਬਈ ਫੁੱਟਣੀ ਸ਼ੁਰੂ ਹੋ ਗਈ ਇਹਦਾ ਜਮੀ ਦਾ। ਛੋਟੀ ਨੂੰ ਵਾਢਾ ਪਾ ਲਈ ਨਾ, ਫਿਰ ਦੋ ਵਾਢਾਂ ਦੇ ਦਿੰਦੀ, ਨਹੀਂ ਤਾਂ ਕੀ। ਮੈਂ ਹਰਾ ਵੀ ਪੂਰਾ ਹੋ ਗਿਆ ਹੁਣ ਤਾਂ, ਹਰਾ ਵੀ ਵੱਧ ਵੱਢ ਲਿਆ ਕਰਾਂਗੇ। ਉਹ ਕਣਕ ਵੀ ਪੂਰੀ ਵਧੀਆ ਨਿਕਲੀ, ਜਿਹੜੀ ਸੀਗੀ ਲੇਟ ਵਾਲੀ। ਪਹਿਲਾਂ ਚ ਮੱਕੀ ਦਾ ਵੱਢ ਸੀ, ਗੰਨੇ ਦਾ, ਮੱਕੀ, ਫੇਰ ਆ ਗਿਆ ਕਣਕ। ਮੱਕੀ ਦਾ ਵੱਢ ਝੋਨਾ ਸੀ, ਝੋਨੇ ਦਾ ਵੱਢ ਆ ਸੀ ਛੱਬੀ ਸੀ ਉਰੇ। ਇਹਨਾਂ ਤੋਂ ਬਾਅਦ ਚੋਂ ਬੀਜੇ ਰੂਟਾਵੀਟਰ ਨਾਲ। ਆਹ ਥਾਂ ਇੱਥੋਂ ਗਿੱਲਾ ਸੀ, ਆਹ ਪਾਣੀ ਟੁੱਟ ਗਿਆ ਸੀ ਨਾ ਇੱਥੋਂ। ਇਹ ਭੜੋਲੀਆਂ ਘੱਟੋ ਘੱਟ ਵੀਹ ਪੱਚੀ ਸਾਲ ਪੁਰਾਣੀਆਂ ਨੇ, ਹੁਣ ਲੀਕ ਕਰਨ ਲੱਗ ਗਈਆਂ ਇਹ। ਆਹ ਦੇਖੋ ਸਾਰਾ ਖਰਾਬ ਕਰਿਆ ਪਿਆ ਇਹਦੇ ਭੜੋਲੀਆਂ ਦੀ ਲੀਕੇਜ ਨਹੀਂ।
ਤੇ ਫੇਰ ਹੁਣ ਇਹਦੀ ਮੁਰੰਮਤ ਹੋਣ ਵਾਲੀ ਹੈ। ਫਿਰ ਇੱਦਾਂ ਹੀ ਬਾਅਦ 'ਚ ਰੂਟਾਵੇਟਰ ਦੇ ਸਿੱਟਾ ਦੇ ਕੇ ਬੀਜਤੀ ਸੀ, ਪਰਲੇ ਪਾਸੇ ਸੁਪਰ ਸੀਡਰ ਦੀ ਬੀਜੀ ਸੀ। ਫਟਾਰਾ ਦੇਖੋ ਕਣਕ ਦੀ, ਹਾਂ ਖੜੀ ਆ ਪੂਰੀ ਤਕੜੀ। ਨਵੰਬਰ ਤਿੰਨ, ਇਹਨੂੰ ਹੋ ਗਏ ਦੋ ਮਹੀਨੇ ਹੋ ਗਏ। ਨਵੰਬਰ ਤਿੰਨ ਪੰਜ ਖਣੀ ਸੱਤ ਦੀ ਬੀਜੀ ਹੈ। ਤੇ ਆਹ ਹਜੇ ਘੱਟ ਨਿਕਲੀ ਸੀ ਜਿਹੜੀ ਆਹ ਕਣਕ, ਉਦੋਂ ਬਾਅਦ 'ਚ ਵਧੀਆ ਨਿਕਲੀ, ਛਿੱਟਾ ਛੁੱਟਾ ਦੇ ਦਿੱਤਾ ਸੀ ਕੁਛ। ਜਿੰਨੀ ਸਿੱਧੀ ਹੁੰਦੀ ਉਹ ਜਿਹਾ ਬੂਝਾ ਵਧੀਆ ਮਾਰ ਦਿੰਦੀ ਹੈ। ਬਾਕੀ ਹੋ ਤਾਂ ਗਈ, ਫੁੱਟੀ ਹੋਈ ਸੀ ਸਾਰੀ ਦੁਬਾਰਾ। ਆਹ ਤੇ ਫੁੱਟੀ ਯਾਰ ਇਹਦੀ, ਇਹ ਪਰਾਲੀ ਵੱਧ ਕਰਕੇ ਲੱਗਦੀ ਹੈ। ਉਹ ਵਧੀਆ ਜਾਊ ਇਹ ਵੀ। ਆਹ ਏਰੀਆ ਥੋੜ੍ਹਾ ਖੁਸ਼ਕ ਵਾਲਾ ਸੀ ਤੇ ਕਣਕ ਤਾਂ ਹੁਣ ਸਾਰੀ ਨਿਕਲੀ ਹੈ, ਦੇਖੋ ਨਿਕਲੀ ਸਾਰੀ ਨਿਕਲੀ ਖੜੀ ਆ। ਪਾਣੀ ਲੱਗੇ ਤਾਂ ਨਿਕਲੇ, ਕਿਉਂਕਿ ਇਹ 'ਚ ਪੋਲ ਸੀ। ਜੇ ਇਹ 'ਚ ਪੋਲ ਨਾ ਹੁੰਦੀ, ਐਨ ਪ੍ਰੈਸ ਹੋ ਜਾਂਦੀ, ਤਾਂ ਇਹਨੇ ਨਿਕਲਣਾ ਨਹੀਂ ਸੀ ਪਾਣੀ ਲੱਗੀ ਤੇ ਵੀ, ਕਿਉਂਕਿ ਫਿਰ ਜ਼ਮੀਨ ਟਾਈਟ ਹੋ ਜਾਂਦੀ ਉੱਤੋਂ। ਹੁਣ ਪੋਲ ਹੋਣ ਕਰਕੇ ਪਰਾਲੀ 'ਚ ਕੱਲਾ ਕੱਲਾ ਦਾਣਾ ਨਿਕਲਿਆ ਪਿਆ ਉਹ ਜ਼ਰੂਰ, ਕਿਉਂਕਿ ਬਰਾਬਰ ਵਾਲੀ ਵੱਡੀ ਹੋਣ ਕਰਕੇ, ਇਹ ਛੋਟੀ ਹੋਣ ਕਰਕੇ ਲੱਗਦੀ ਹਜੇ ਬੁਰੀ ਜੀ ਆ, ਪਰ ਬਾਬੇ ਦੀ ਮਿਹਰ ਆ, ਪੂਰੀ ਵਧੀਆ ਹੁਣ ਤੱਕ। ਇੱਧਰ ਵੀ ਆਈ ਆ ਜਿੱਥੇ ਗਿੱਲ ਵਧੀਆ ਸੀ, ਕਿਉਂਕਿ ਪਰਾਲੀ 'ਚ ਗਿੱਲ ਬਾਹਲੀ ਜ਼ਿਆਦਾ ਚਾਹੀਦੀ ਆ ਜੇ ਤੁਸੀਂ ਕਣਕ ਬੀਜਣੀ। ਇਹ 'ਚ ਨੋਰਮਲ ਜਿਹੀ ਗਿੱਲ, ਕਿਉਂਕਿ ਇਹ ਲੇਟ ਹੋ ਗਈ, ਫਸਲ ਚੱਕੀ ਨਹੀਂ ਜਾਂਦੀ ਸੀ ਮੂਹਰੇ, ਮੰਡੀ ਖਾਲੀ ਨਹੀਂ ਹੋ ਰਹੀ ਸੀ, ਫਿਰ ਇਹ ਲੇਟ ਵੱਢੀ ਕੁਛ, ਤਾਂ ਫਿਰ ਲੇਟ ਹੀ ਕਣਕ ਬੀਜੀ। ਇਹ 'ਚ ਗਿੱਲ ਨਾ ਬਰਾਬਰ ਖਤਮ ਹੋ ਗਈ ਸੀਗੀ, ਤਾਂ ਐਂ ਹੋਇਆ ਸੀ ਇਹ। ਜਿੱਥੇ ਗਿੱਲ ਸੀਗੀ ਉੱਥੋਂ ਪੂਰੀ ਪ੍ਰੋਪਰ ਨਿਕਲੀ ਆ, ਹੁਣ ਪੂਰੀ ਗਿੱਲ 'ਚ ਸੀ, ਇੱਥੋਂ ਨਿਕਲੀ, ਇਹ 'ਚ ਦੱਗੀਆਂ ਜੀ ਪੈ ਗਈਆਂ ਸੀਗੀਆਂ, ਤਾਂ ਹੁਣ ਪੂਰੀ ਵਧੀਆ ਖੜੀ ਆ, ਕਿਉਂਕਿ ਪੋਲ ਤੇ ਰਹਿਣ ਕਰਕੇ ਨਿਕਲੇ ਵਧੀਆ। ਇੱਕ ਬਾਬੇ ਦੀ ਮਿਹਰ ਨਾਲ ਸੁੰਡੀ ਤੋਂ ਬਚਾ ਰਿਹਾ, ਸੁੰਡੀ ਨਹੀਂ ਪਈ, ਤੇ ਜੇ ਸੁੰਡੀ ਪੈ ਜਾਂਦੀ ਫਿਰ ਨੁਕਸਾਨ ਖਾਸਾ ਹੋ ਜਾਂਦਾ। ਹੁਣ ਆਹ ਦੇਖੋ ਇੱਥੋਂ ਖਾਲੀ ਖਾਲੀ ਲੱਗ ਰਿਹਾ, ਪਰ ਇੱਥੇ ਕਣਕ ਹੈਗੀ ਆ ਹੁਣ ਨਿਕਲੀ। ਇੱਧਰ ਦੀ ਹੋ ਕੇ ਹੁਣ ਆਪਾਂ ਬੰਨੇ ਵਾਲੇ ਖੇਤ ਚੱਲਦੇ ਹਾਂ, ਉੱਥੇ ਗੇੜਾ ਮਾਰ ਕੇ ਆਉਣੇ। ਦੁਬਾਰਾ ਬੀਜੀ ਸੀ ਉੱਥੇ ਇੱਕ ਕਣਕ, ਕਿਉਂਕਿ ਉਹ ਜਮਾਂ ਪੱਧਰ ਸੀਗੀ, ਪਲੇਨ ਹੋ ਗਈ, ਪਾਣੀ ਲਾਇਆ ਉਹ ਜ਼ਮੀਨ ਘੁੱਟੀ ਗਈ। ਤਾਂ ਹੁਣ ਦੁਬਾਰਾ ਦੇਖ ਕੇ ਆਉਂਦੇ, ਉਹ ਨਿਕਲਿਆ ਹੀ। ਲਓ ਵੀ ਇੱਧਰ ਸੂਰ ਬਹੁਤ ਆ, ਸੂਰ ਦੇ ਪੈਰਾਂ ਦੇ ਨਿਸ਼ਾਨ ਨੇ ਸਾਰੇ, ਗਾਂ ਦੀ ਪੈੜ ਵਰਗੇ ਹੁੰਦੇ ਨੇ, ਬਚੇ ਵੀ ਨੇ ਉਹਦੇ ਸੂਰ ਦੇ, ਸੂਰ ਵੀ ਆਪ ਵੀ।
ਇੱਥੇ ਗੰਨੇ 'ਚ ਲੁਕ ਲੁਕ ਜਾਂਦੇ ਨੇ, ਪਰ ਆਪਣੇ ਇੱਥੇ ਨੁਕਸਾਨ ਨਹੀਂ ਕਰਦੇ। ਜਿਵੇਂ ਵੱਟਾਂ ਢਾਹ ਤੀਆਂ, ਵੱਟਾਂ ਢਾਉਂਦੇ ਨੇ ਉਹ ਉੱਧਰ ਜਾ ਕੇ ਗੁਰਵੀਰ ਕੇ ਖੱਤਿਆਂ ਕੰਨੀ। ਆ ਸਾਰੇ ਸੂਰ ਦੇ ਪੈਰਾਂ ਦੇ ਨਿਸ਼ਾਨ ਨੇ, ਸੂਰ ਦੇ ਬਚੇ ਵੀ ਨੇ, ਸੂਰ ਵੀ ਆਪ ਵੀ ਆ, ਵੱਡੇ ਛੋਟੇ ਸਾਰੇ ਨੇ, ਦਸ ਗਿਆਰਾਂ ਨੇ। ਆਹ ਗੰਨੇ 'ਚ ਜਾ ਵੜਦੇ ਨੇ। ਇਹਦਾ ਹੁਣ ਜਦੋਂ ਗੰਨਾ ਵੱਢਾਂਗੇ ਉਦੋਂ ਪਤਾ ਲੱਗੂ ਵੀ ਕਿੰਨਾ ਕੁ ਨੁਕਸਾਨ ਹੋਇਆ ਹੋਇਆ ਗੰਨੇ ਦਾ। ਜਾਣੀ ਕਿ ਇੱਥੇ ਵੱਟ ਵੱਟ ਨਹੀਂ ਕੋਈ ਢੋਈ ਹੋਈ। ਆਹ ਕਣਕ ਤਾਂ ਐਂ ਹੋ ਗਈ ਸੀ ਵੀ ਜਮਾਂ ਨਹੀਂ ਹੈਗੀ। ਹੁਣ ਦੇਖ ਲਓ ਕਿੰਨੀ ਖੜੀ ਆ। ਉਹ ਪਰਲੀ ਦੁਬਾਰਾ ਬੀਜੀ ਸੀ, ਜਿਵੇਂ ਸੱਤ ਕੁ ਵਿੱਘੇ ਰੱਖ ਲਈ ਸੀ, ਸੱਤ ਕੁ ਵਿੱਘੇ ਦੁਬਾਰਾ ਬੀਜਤੀ ਸੀ। ਆਹ ਦੇਖ ਲਓ ਉਨੀ ਫੁੱਟ ਗਈ ਇਹ, ਤਾਂ ਲੱਗਦੀ ਨਹੀਂ ਵੀ ਇਹ ਹੈ ਹੀ ਨਹੀਂ ਸੀ ਇੱਥੇ ਕੁਛ। ਉਹ ਪਰਲੀ ਦੁਬਾਰਾ ਬੀਜਤੀ ਸੀ। ਗੁਰੂ ਸਾਹਿਬ ਕਹਿੰਦੇ ਜਿਹੜਾ ਬੀਜ ਬੀਜੋਗੇ ਉਹਨੇ ਹੋਣਾ ਹੀ ਹੋਣਾ, ਚਾਹੇ ਕਿਵੇਂ ਮਰਜ਼ੀ ਹੋਵੇ। ਧਰਤੀ 'ਚ ਬੀਜ ਪਾਵਾਂਗੇ ਜਦੋਂ, ਲੇਟ ਹੋਵੇ ਸੇਟ ਹੋਵੇ, ਜਦੋਂ ਮਰਜ਼ੀ ਹੋਵੇ, ਹੁਣ ਨਹੀਂ ਹੋਇਆ ਗਾਂਹ ਜਾ ਕੇ ਹੋਵੇ, ਪਰ ਹੋਊਗਾ ਜ਼ਰੂਰ। ਲੇਬਰ ਮਿਲਦੀ ਤਾਂ ਚੰਗੀ ਗੱਲ ਆ ਯਾਰ। ਪਿਛਲੇ ਸਾਲ ਮਿੱਲ ਵਾਲਿਆਂ ਨੇ ਅਕਾਇਆ, ਐਤਕੀ ਲੇਬਰ ਨੇ ਅਕਾਤੇ। ਪਿਛਲੇ ਸਾਲ ਮਿੱਲ ਵਾਲਿਆਂ ਨੇ ਬਹੁਤ ਦੁਖੀ ਕਰੇ ਪਰਚੀ ਨਾ ਮਿਲਣ ਕਰਕੇ, ਐਤਕੀ ਲੇਬਰ ਨੇ ਬੱਸ ਕਰਾਤੀ। ਨਹੀਂ ਤਾਂ ਹੁਣ ਨੂੰ ਪਰਚੀ ਮਿਲ ਜਾਂਦੀ, ਹੁਣ ਨੂੰ ਸਾਰਾ ਗੰਨਾ ਢੋ ਦਿੰਦੇ। ਪਰਚੀ ਕਹਿੰਦਾ ਮਿੱਲ ਉਹ ਲੇਬਰ ਮਿਲੀ ਹੁੰਦੀ, ਹੁਣ ਨੂੰ ਸਾਰੇ ਬੰਦੇ ਢੋਏ ਜਾਂਦੇ, ਆਹ ਗੰਨਾ ਢੋਇਆ ਜਾਂਦਾ ਹੁਣ। ਸਾਰਿਆਂ ਨਾਲੋਂ ਪਹਿਲਾਂ ਕਣਕ ਆਪਣੇ ਆਹ ਬੀਜੀ ਸੀ, ਦੋ ਕੁ ਨਹੀਂ ਤਿੰਨ ਤਰੀਕ ਦੀ ਹੈ। ਐਨ ਫੁੱਲ ਫਟਾਰਾ ਇਹਦਾ ਪੂਰਾ, ਐਨ ਵਧੀਆ ਖੜੀ ਹੈ ਬਾਬੇ ਦੀ ਕਿਰਪਾ ਨਾਲ। ਫਲ ਦੇਣ ਵਾਲਾ ਤਾਂ ਉਹੀ, ਆਪਾਂ ਤਾਂ ਮਿਹਨਤ ਕਰਨ ਵਾਲੇ ਆ। ਇਹਦਾ ਗੰਨੇ ਦਾ ਨੁਕਸਾਨ ਖਾਸਾ ਕਰਿਆ ਹੋਇਆ ਵੀ ਇਹਨਾਂ ਸੂਰਾਂ ਦਾ, ਆਹ ਮਿੱਧ ਮਿੱਧ ਕਮਲ ਕਰਿਆ ਹੋਇਆ ਹੈਗਾ, ਬਹੁਤ ਨੁਕਸਾਨ ਆ। ਆਹ ਕਣਕ ਬੀਜੀ ਆ ਅਠਾਰਾਂ ਤਰੀਕ ਦੀ, ਅਠਾਰਾਂ ਹਾਂ ਅਠਾਰਾਂ ਅਠੂਰਾਂ ਦੀ ਬੀਜੀ ਹੋਈ ਹੈ, ਨਵੰਬਰ ਅਠਾਰਾਂ ਦੀ। ਇਹ ਤਾਂ ਗਿੱਲ ਬਾਹਲੀ ਸੀ, ਨਜਾਇਜ਼ ਗਿੱਲ ਸੀ ਇਹ 'ਚ ਜਦੋਂ ਇਹ ਬੀਜੀ। ਉਹ ਗੰਨਾ ਦੇਖ ਲਓ ਪੂਰਾ ਵੀ ਆਡਾ ਵੀ ਆਡਾ, ਉਹ ਪੂਰਾ ਐਨ ਵਧੀਆ ਖੜਾ, ਉਹ ਡਿੱਗਦਾ ਢੈਂਦਾ ਨਹੀਂ, ਆਹ ਢੈਂਦਾ ਇਹ ਗੰਨਾ। ਇਹ ਵੀ ਗੁੜ ਵਾਸਤੇ ਵਧੀਆ, ਉਹਦਾ ਹਜੇ ਪਤਾ ਨਹੀਂ। ਐਤਕੀ ਗੰਨੇ ਨੂੰ ਲਾਲ ਰੱਤਾ ਰੋਗ ਬੜਾ ਪਿਆ ਹੋਇਆ, ਲਾਲ ਰੱਤਾ ਰੋਗ, ਸੁੰਡੀ ਸੁੰਡੀ ਨਹੀਂ ਕਹਿ ਸਕਦੇ, ਉਹ ਮਿਲੀ ਵੱਗ ਮਿਲੀ ਵੱਗ ਕੋਈ ਨਾਂ ਦੀ ਬਿਮਾਰੀ ਆ, ਉਹਦੇ ਨਾਲ ਲਾਲ ਰੱਤਾ ਰੋਗ ਪੈਂਦਾ ਗੰਨੇ ਨੂੰ। ਇਹਨੂੰ ਨਾ ਜਿਹੜੇ ਉਹ ਭਮੱਕੜ ਹੁੰਦੇ ਨੇ ਫਿਰ ਉਹ ਫੜਦੇ ਨੇ ਇਹਨੂੰ। ਭਮੱਕੜ ਹੋ ਗਿਆ, ਬੀਟਲ ਹੋ ਗਿਆ, ਤਿੰਨ ਚਾਰ ਤਰ੍ਹਾਂ ਦੇ ਜਾਨਵਰ ਕੁਦਰਤ ਦੇ ਬਣਾਏ ਹੋਏ ਨੇ ਜਿਹੜੇ ਫੜਦੇ ਨੇ ਉਹਦੇ ਲਾਲ ਰੱਤਾ ਰੋਗ ਇਹਨੂੰ ਕਹਿੰਦੇ ਨੇ।
ਜਿਹੜਾ ਲਾਲ ਰੱਤਾ ਰੋਗ ਹੈ, ਭਮੱਕੜਾਂ ਦੇ ਭਮੱਕੜ ਜਿਹੇ ਹੁੰਦੇ ਨੇ ਤੇ ਗੰਨੇ ਦੇ ਆਉਂਦੇ, ਉਹ ਤੋਂ ਪੈਂਦਾ ਇਹ ਰੋਗ। ਤੇ ਉਹਨੂੰ ਫੜਨ ਲਈ ਜਾਨਵਰ ਹੋਰ ਤਰ੍ਹਾਂ ਦੇ ਵੀ ਆਉਂਦੇ ਨੇ, ਬੀਟਲ ਹੋ ਗਿਆ, ਦੋ ਤਿੰਨ ਜਾਨਵਰ ਨੇ, ਮੈਨੂੰ ਨਾਂ ਨਹੀਂ ਇੰਨਾ ਯਾਦ। ਬੀਟਲ ਇੱਕ, ਉਹ 'ਚ ਭਮੱਕੜ ਆਪਦੇ ਆਪ ਹੀ ਵੀ ਖਤਮ ਹੋ ਜਾਂਦੇ ਨੇ, ਰਹਿੰਦੇ ਦਸ ਪੰਦਰਾਂ ਦਿਨ, ਇਹ ਦਸ ਪੰਦਰਾਂ ਦਿਨਾਂ 'ਚ ਬਿਮਾਰੀ ਵਧੀਆ ਕਰ ਦਿੰਦੇ ਨੇ, ਜਾਣੀ ਕਿ ਉਹ ਬਿਮਾਰੀ ਪੂਰੀ ਫੈਲਾ ਦਿੰਦੇ ਨੇ। ਲਾਲ ਰੱਤਾ ਰੋਗ, ਪੱਤਾ ਲਾਲ ਪੈ ਜਾਣਾ, ਵਿਚਾਲੋ ਲਾਈਨ ਪੈ ਜਾਣੀ ਉਹਦੇ, ਉਹ ਚੀਜ਼ਾਂ ਉਹਨਾਂ ਦੀਆਂ ਨਿਸ਼ਾਨੀਆਂ ਨੇ। ਬਾਕੀ ਜਾਣਕਾਰੀ ਤਾਂ ਆਪਾਂ ਨੂੰ ਵੀ ਇੰਨੀ ਹੈ ਨਹੀਂ ਖਾਸ। ਲਓ ਵੀ ਮਿੱਤਰਾ, ਸ਼ਾਮ ਦੇ ਵੱਜ ਗਏ ਨੇ ਪੰਜ, ਬੈੜੀਆਂ ਨੂੰ ਪਾਉਣਾ ਪਾਣੀ। ਧੁੱਪ ਨਿਕਲੀ ਸੀਗੀ, ਹੁਣ ਕੀ ਨਿਕਲੀ, ਲਾਈਟ ਨਹੀਂ ਸੀ ਯਾਰ, ਪਹਿਲਾਂ ਪਾਣੀ ਪਿਆਉਣਾ ਸੀ ਇਹਨਾਂ ਨੂੰ। ਤਿੰਨ ਕੁ ਵਜੇ ਤੋਂ, ਦੋ ਕੁ ਵਜੇ ਖੋਲੀਆਂ ਸੀਗੀਆਂ, ਬਾਹਰ ਕੱਢੀ, ਧੁੰਦ ਕਰਕੇ ਹੁਣ ਲੇਟ ਕੱਢਦੇ ਆ। ਉਹਦਾ ਲਾਈਟ ਨਹੀਂ ਸੀਗੀ ਤੇ ਪਾਣੀ ਗਰਮ ਪਿਆਉਣਾ, ਠੰਡਾ ਪਿਆਉਣਾ ਨਹੀਂ। ਤੇ ਆਪਾਂ ਗਰਮ ਪੀਂਦੇ ਵੀ ਆਪਣੇ ਗਰਮ ਪੀਣ ਤੇ ਚੰਗੀ ਗੱਲ ਆ। ਕੱਢਦੇ ਆ ਬਾਹਰ ਇਹਨਾਂ ਨੂੰ, ਪਾਉਣੇ ਆ ਪਾਣੀ। ਧੁੱਪ ਆ ਕੇ ਹੱਥ ਨੇ ਨਿਕਲੀ ਚਾਰ ਕੁ ਵਜੇ, ਘੰਟਾ ਕੁ ਹੀ ਹੋਇਆ ਧੁੱਪ ਨਿਕਲੀ ਨੂੰ। ਹਾਂ, ਪਾਣੀ ਪੀਣਾ ਪਿਆਉਣੇ, ਖੜ ਜਾ ਦੋ ਮਿੰਟ ਹੁਣ। ਲਓ ਜੀ, ਕੱਢਤੀਆਂ ਵੜੀਆਂ ਬਾਹਰ, ਝਾੜੂ ਲਾਤਾ ਵਿਹੜੇ 'ਚ ਮੰਮੀ ਨੇ। ਅੱਜ ਮੋਟਰਾਂ ਹਿਲਾਏ ਨਹੀਂ, ਸ਼ਾਮ ਨੂੰ ਚੱਕਾਂ ਧੂਣੀ ਤੇ ਜਾਵਾਂਗੇ, ਉਹ ਤਾਂ ਲੋੜ ਪਈ ਨਹੀਂ। ਇੱਕ ਨੰਬਰ ਹੋ ਗਿਆ ਵਿਹੜਾ, ਪੱਤੇ ਵਾਲੇ ਖੰਡੇ ਹੋਏ ਸੀ। ਲੋ ਵੀ ਡੈਡੀ ਕਿਆਰੀ ਤਿਆਰ ਕਰਤੀ ਪਾਪੇ ਨੇ। ਗੱਠੇ ਲੈ ਕੇ ਆਉਣੇ ਸੀ ਅੱਜ, ਗੱਠਿਆਂ ਦੀ ਪਨੀਰੀ। ਆਉਣੇ ਰੋਕਦੇ ਉਹਨਾਂ ਨਾਲ ਗੱਲ ਚੱਲਾਂਗੇ, ਪਹਿਲਾਂ ਅੱਜ ਜਾਣਾ ਸੀ, ਫਿਰ ਉਹਨੂੰ ਕੋਈ ਕੰਮ ਕੁੰਮ ਪੈ ਗਿਆ, ਅੱਜ ਅੱਜ ਲੈ ਗਿਆ। ਲਸਣ ਉੱਧਰ ਗੱਠਿਆਂ ਦੀ ਪਨੀਰੀ ਆਪਣੀ ਵੀ ਲਾਈ ਹੈ, ਪਰ ਛੋਟੀ ਆ, ਹੋਈ ਨਹੀਂ ਓਡੀ ਵੱਡੀ ਹਜੇ। ਇੱਥੇ ਦੱਬਣੇ ਆ ਗੰਨੇ, ਦੱਬਣੇ ਯਾਰ ਇੱਧਰ ਨੂੰ ਹੁਣ ਦੱਬਦਾ ਵੈਸੇ ਦੋ ਚਾਰ ਦਿਨਾਂ ਨੂੰ, ਉਹ ਸਾਰੇ ਪੱਟ ਕੇ ਇੱਧਰ ਫਿੱਟ ਕਰਨੇ ਆ। ਇੱਧਰ ਥੋੜ੍ਹਾ ਖਿੱਚਣ ਵਾਲਾ ਥਾਂ, ਉਹ ਸਾਰਾ ਥਾਂ ਇੱਧਰ ਖਿੱਚਣ ਵਾਲਾ। ਕਿਆਰੀਆਂ ਤਿਆਰ ਕਰਤੀਆਂ, ਮੈਂ ਲੱਗਣ ਦਾ ਟਾਈਮ ਹੀ ਆ। ਕੋਈ ਹਾਲ ਨਹੀਂ ਵੀ ਉਹਨਾਂ ਦਾ। ਪੰਦਰਾਂ ਹਜ਼ਾਰ ਰੁਪਈਆ ਪਾਏ ਨੂੰ ਇੱਕ ਮਹੀਨਾ ਹੋਣ ਵਾਲਾ, ਪੱਚੀ ਕੁ ਦਿਨ ਹੋ ਗਏ। ਨਾ ਫੋਨ ਚੱਕਦਾ ਨਾ ਵਾਸਤਾ, ਕਦੇ ਫੋਨ ਚੱਕ ਕੇ ਕਹਿੰਦਾ ਅੱਜ ਆਊਂ, ਕੱਲ੍ਹ ਨੂੰ ਆਊਂ, ਪਰਸੋਂ ਨੂੰ, ਐਂ ਕਰੀ ਜਾਂਦਾ, ਇੱਕ ਮਹੀਨਾ ਲੰਘਾਤਾ ਉਹਨੇ। ਹੁਣ ਦੱਸੋ ਕੀ ਕਰਿਆ, ਪੱਕੇ ਬੰਦੇ ਆਉਂਦੇ ਨੇ ਪਹਿਲਾਂ ਦੇ, ਪਹਿਲੀ ਵਾਰੀ ਐਂ ਕਰਨ ਲੱਗੇ। ਛੇ ਵੱਜ ਗਿਆ ਸ਼ਾਮ ਦੇ। ਉਹ ਵੀ ਲੇਬਰ ਵਾਲਿਆਂ ਦਾ ਵੀ ਬੁਰਾ ਹਾਲ ਹੀ ਹੈ, ਧਾਰਾਂ ਕੱਢਣ ਲੱਗ ਗਏ ਹੁਣ।
ਇੰਨਾ ਵੀ ਨਹੀਂ ਉਹ। ਮੈਂ ਭਾਈ ਬਣੇ ਦੇ ਦੂੰਗਾ, ਉਹ ਨਹੀਂ ਛੁੱਟੀਆਂ ਨੂੰ ਕੋਈ ਕਹਿੰਦਾ, ਉਹਦਾ ਬੰਦਾ ਬਹੁਤ ਵਧੀਆ ਯਾਰ।
ਇੱਕ ਆ ਵੀ ਪਿਆ, ਆ ਵੀ ਵੜ ਗਿਆ ਢੂੰਡੇ ਪਏ ਜੀ ਬਾਈ। ਧੂਣੀ ਵਾਲੇ ਮੈਂਬਰ ਪਹੁੰਚ ਰਹੇ ਨੇ ਹੌਲੀ ਹੌਲੀ।
ਹੂੰ।
ਕਿੰਨੇ ਮੈਂਬਰ ਆਏ? ਪੰਜ ਛੇ ਮੈਂਬਰ ਪਹੁੰਚੇ ਨੇ ਹਜੇ ਤਾਈਂ,
ਬਾਹਲੇ ਤੇ ਜਾਂ ਫੱਟੀਆਂ ਨੇ, ਪੱਟਾਂ ਨਹੀਂ ਹੈਗੇ ਪੱਟ।
ਬਾਕੀ ਪਹੁੰਚ ਰਹੇ ਨੇ ਜੀ। ਲੋ ਜੀ, ਘਰੇ ਆ ਗਿਆ ਧੂਣੀ ਤੋਂ ਉੱਠ ਕੇ, ਬਾਹਰ ਆ ਗਈ ਧੁੰਦ ਬਹੁਤ। ਵਧੀਆ ਲੱਗੀ ਵੀਡੀਓ ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ। Thank you so much for watching, bye.